ਡਾਕਟਰ ਸਾਹਿਬ, ਅੱਜ ਇਹ ਜੋ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜੋ ਇਹ ਖੂਨਦਾਨ ਕੈਂਪ ਲਗਾਇਆ ਗਿਆ, ਬਹੁਤ ਹੀ ਅੱਛਾ ਉਪਰਾਲਾ ਹੈ ਤੇ ਬਹੁਤ ਹੀ ਕਾਮਯਾਬੀ ਨਾਲ ਇਹ ਸੰਪੂਰਨ ਹੋਇਆ ਹੈ। ਮੈਂ ਬੇਗਮਪੁਰਾ ਟਾਈਗਰ ਫੋਰਸ ਤੇ ਉਹਨਾਂ ਦੇ ਸਾਥੀਆਂ ਨੂੰ, ਖਾਸ ਕਰ ਸਤਨਾਮ ਸਿੰਘ ਜੀ ਨੂੰ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਇੰਨਾ ਅੱਛਾ ਉਪਰਾਲਾ ਕੀਤਾ ਹੈ ਤਾਂ ਕਿ ਨੌਜਵਾਨ ਪੀੜ੍ਹੀ ਵੀ ਅੱਗੇ ਆਵੇ ਤੇ ਨਸ਼ਿਆਂ ਤੋਂ ਮੁਕਤ ਹੋ ਕੇ ਇਸ ਪਾਸੇ ਵੱਲ ਨੂੰ ਚੱਲੇ। ਬਾਕੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਸਾਨੂੰ ਮੂਲ ਮੰਤਰ ਹੈ ਬੇਗਮਪੁਰਾ ਦਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਸਾਰੇ ਸਮਾਨ ਹਨ, ਇੱਕੋ ਜਿਹੇ ਹਨ ਤੇ ਖੂਨਦਾਨ ਜੋ ਕਿ ਇੱਕ ਜੀਵਨਦਾਨ ਹੈ, ਮਹਾਂਦਾਨ ਹੈ, ਉਹਦੇ ਵਿੱਚ ਵੀ ਸਾਨੂੰ ਇਹ ਪ੍ਰਤੀਤ ਹੁੰਦਾ ਹੈ, ਜਦੋਂ ਵੀ ਕੋਈ ਔਖੀ ਘੜੀ ਦੇ ਵਿੱਚ ਆਉਂਦਾ ਹੈ ਤਾਂ ਉਹ ਇਹ ਨਹੀਂ ਪੁੱਛਦਾ ਕਿ ਇਹ ਖੂਨ ਕਿਸ ਜਾਤ ਦੇ ਬੰਦੇ ਦਾ ਹੈ, ਔਰਤ ਦਾ ਹੈ, ਮਰਦ ਦਾ ਹੈ ਜਾਂ ਕਿਸ ਸਮਾਜ ਦੇ ਕਿਸ ਵਰਗ ਦਾ ਹੈ। ਸੋ ਇਹ ਜੋ ਉਪਰਾਲਾ ਹੈ, ਇਹ ਬੇਗਮਪੁਰਾ ਦਾ ਉਪਰਾਲਾ ਜੋ ਹੈ ਜਾਂ ਉਹਨਾਂ ਦਾ ਜੋ ਮੋਟਿਵ ਸੀਗਾ, ਉਹਨੂੰ ਸੰਪੂਰਨ ਕਰਦਾ ਹੈ ਤੇ ਮੈਂ ਬਹੁਤ ਹੀ ਅੱਛਾ ਮਹਿਸੂਸ ਕਰਦਾ ਹਾਂ ਇਹਦੇ ਵਿੱਚ ਸ਼ਾਮਲ ਹੋ ਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਸਫਲਤਾਪੂਰਵਕ ਸੰਪੂਰਨ ਹੋਇਆ।
ਐਡਵੋਕੇਟ ਸਾਹਿਬ, ਅੱਜ ਜੋ ਇਹ ਬੇਗਮਪੁਰਾ ਟਾਈਗਰ ਫੋਰਸ ਵੱਲੋਂ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ 133ਵੇਂ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਮੇਰਾ ਇਹੀ ਕਹਿਣਾ ਜੀ, ਸਾਰੀ ਜਿਹੜੀ ਇਹ ਵੈਲਫੇਅਰ ਆਪਣੇ ਕੀਤੀ ਆ ਪਬਲਿਕ ਦੀ ਇਸ ਫੋਰਸ ਨੇ, ਬਿੱਲਾ ਦਿਓਵਾਲ ਜੀ, ਤਾਰਾ ਚੰਦ ਜੀ, ਅਸ਼ੋਕ ਸੱਲਣ ਜੀ, ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਹੈਗਾ। ਤੇ ਖੂਨਦਾਨ ਜਿਹੜਾ ਮਹਾਂਦਾਨ ਹੈਗਾ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ। ਇੱਥੇ ਮੈਂ ਇਹ ਵੀ ਦੱਸਣਾ ਜ਼ਰੂਰੀ ਚਾਹੁੰਦਾ ਕਿ ਇਹ ਸਾਰੇ ਫੋਰਸ ਦੇ ਜਿਹੜੇ ਸੇਵਾਦਾਰ, ਅਹੁਦੇਦਾਰ ਆ, ਮੈਂ ਦੇਖਣ ਚ ਆਇਆ ਵੀ ਸਾਰੇ ਗਰੀਬਾਂ ਨਾਲ ਲੋੜ ਵੇਲੇ ਨਾਲ ਖੜ੍ਹਦੇ ਆ। ਸਭ ਤੋਂ ਵੱਡੀ ਗੱਲ ਹੈ, ਕੋਈ ਰਾਜਨੀਤੀ ਨਹੀਂ ਇਹਦੇ ਵਿੱਚ ਹੈਗੀ। ਜਦ ਕਿ ਅਸੀਂ ਦੇਖੀਦਾ ਕਿ ਲੀਡਰਾਂ ਦੀਆਂ ਮਿੰਨਤਾਂ ਲੋਕ ਕਰਦੇ ਜਾ ਕੇ, ਛੋਟੇ ਜਿਹੇ ਕੰਮ ਲਈ ਲੀਡਰ ਕੋਲ, ਮੰਤਰੀ ਕੋਲ ਜਾਣਾ ਪੈਂਦਾ। ਇਹਨਾਂ ਕੋਲ ਆਉਣ ਲਈ ਕਿਸੇ ਕੋਲ ਜਾਣ ਦੀ ਲੋੜ ਨਹੀਂ, ਸਿੱਧੀ ਆ ਕੇ ਆਪਣੀ ਦੱਸੋ, ਮਤਲਬ ਪ੍ਰੋਬਲਮ ਜੈਨੂਅਨ ਹੋਣੀ ਚਾਹੀਦੀ ਆ ਤੇ ਨਾਲ ਖੜ੍ਹਦੇ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਾਰਿਆਂ ਨੂੰ ਵਧਾਈਆਂ ਦਿੰਦਾ ਹਾਂ।